ਪੰਜਾਬ ਦੇ ਕੈਬਨਿਟ ਦੇ ਇੱਕ ਹੋਰ ਮੰਤਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਗਿਆ। ਪੰਜਾਬ ਕੈਬਨਿਟ ਦੇ ਮੰਤਰੀ TARUNPREET SINGH SOND ਤੇ ਉਸ ਦੇ ਨਾਲ ਹੀ ਚੀਫ ਖਾਲਸਾ ਦੀਵਾਨ ਦੇ ਮੁਖੀ, ਇਸੇ ਤਰ੍ਹਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਸਕੱਤਰ ਤੇ ਉਹਨਾਂ ਸਭ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ। ਤਿੰਨੋਂ ਦੇ ਮਾਮਲੇ ਵੱਖੋ ਵੱਖ ਨੇ, ਮਸਲਾ ਵੱਖਰਾ ਵੱਖਰਾ, ਪਰ ਤਰੀਕ ਤਿੰਨਾਂ ਨੂੰ ਤਲਬ ਕੀਤੇ ਜਾਣ ਦੀ ਇੱਕੋ ਹੈ। 5 ਤਰੀਕ ਨੂੰ TARUNPREET SINGH SOND ਨੂੰ, ਦਿੱਲੀ ਕਮੇਟੀ ਦੇ ਪ੍ਰਧਾਨ ਨੂੰ, ਚੀਫ ਖਾਲਸਾ ਦੀਵਾਨ ਦੇ ਮੁਖੀ ਨੂੰ, ਜਿਹੜੇ ਉਹ ਵੀ ਆਮ ਆਦਮੀ ਪਾਰਟੀ ਦੇ MLA ਨੇ, ਪਹਿਲਾਂ ਮੰਤਰੀ ਰਹੇ ਨੇ, ਸੋ ਨਿੱਝਰ ਹੋਰਾਂ ਨੂੰ, ਉਹਨਾਂ ਨੂੰ ਤਲਬ ਕੀਤਾ ਗਿਆ। TARUNPREET SINGH SOND ਹੋਰਾਂ ਨੂੰ ਤਲਬ ਕਰਨ ਦਾ ਪਹਿਲੂ ਇਹ ਹੈ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਿਆਂ ਦੇ ਦਰਮਿਆਨ ਭਾਈ ਜੈਤਾ ਜੀ ਉਹਨਾਂ ਦੀ ਯਾਦਗਾਰ ਨਾਲ ਸੰਬੰਧਿਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੁਝ ਤਸਵੀਰਾਂ ਨੂੰ ਲੈ ਕੇ ਸਵਾਲ ਉੱਠੇ ਕਿ ਇਹ ਇਤਿਹਾਸ ਨਾਲ, ਸਿੱਖ ਪਰੰਪਰਾ ਨਾਲ, ਸਿੱਖ ਸਿਧਾਂਤਾਂ ਨਾਲ ਖਿਲਵਾੜ ਹੈ, ਮਜ਼ਾਕ ਹੈ। ਸੋ ਉਸ ਨੂੰ ਲੈ ਕੇ TARUNPREET SINGH SOND ਹੋਰੀ ਤੇ ਉਹਨਾਂ ਦਾ ਮੰਤਰਾਲਾ ਸਵਾਲਾਂ ਦੇ ਘੇਰੇ 'ਚ ਆਇਆ ਤੇ ਇਸ ਆਧਾਰ ਦੇ ਉੱਤੇ ਜਿਹੜੀ ਸ਼ਿਕਾਇਤ ਸਿੰਘ ਸਾਹਿਬ ਕੋਲ ਪਹੁੰਚੀ, ਉਹਦੇ ਆਧਾਰ ਤੇ 5 ਜਨਵਰੀ ਨੂੰ ਉਹਨਾਂ ਨੂੰ ਬੁਲਾਇਆ ਗਿਆ ਕਿ ਪੇਸ਼ ਹੋ ਕੇ ਆਪਣਾ ਲਿਖਤੀ ਜਵਾਬ ਦਿਓ। ਕਹਿੰਦੇ ਪਹਿਲਾਂ ਵੀ ਉਹਨਾਂ ਨੂੰ ਕਿਹਾ ਗਿਆ ਸੀਗਾ, ਸ਼ਾਇਦ ਉਹ ਆਪਣਾ ਜਵਾਬ ਨਹੀਂ ਦੇ ਪਾਏ ਜਾਂ ਕੁਛ, ਉਹਨਾਂ ਨੂੰ ਤਲਬ ਕੀਤਾ ਗਿਆ ਕਿ 5 ਜਨਵਰੀ 2026 ਨੂੰ ਤੁਸੀਂ ਖੁਦ ਪੇਸ਼ ਹੋਣਾ ਔਰ ਆਪਣਾ ਲਿਖਤੀ ਜਵਾਬ ਦੇਣਾ। ਹੁਣ ਦੇਖਦੇ ਹਾਂ ਜੀ TARUNPREET SINGH SOND, ਕਿਉਂਕਿ ਇਹ ਤੋਂ ਪਹਿਲਾਂ ਹਰਜੋਤ ਬੈਂਸ ਪੇਸ਼ ਹੋ ਚੁੱਕੇ ਨੇ ਜਦੋਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਦਿਹਾੜਿਆਂ ਨਾਲ ਸੰਬੰਧਿਤ ਸਮਾਗਮ ਸ਼੍ਰੀਨਗਰ ਵਿੱਚ ਕਰਾਏ ਜਾ ਰਹੇ ਸੀਗੇ ਭਾਸ਼ਾ ਵਿਭਾਗ ਵੱਲੋਂ, ਉਹਦੇ ਹਵਾਲੇ ਨਾਲ ਉਹਨਾਂ ਦੇ ਡਾਇਰੈਕਟਰ ਨੂੰ ਵੀ ਬੁਲਾਇਆ ਗਿਆ ਸੀਗਾ। ਫਿਰ ਮੰਤਰੀ ਸਾਹਿਬ ਵੀ ਆਏ ਤੇ ਉਹਨਾਂ ਨੂੰ ਜੋ ਤਨਖਾਹ ਲੱਗੀ ਉਹਨਾਂ ਨੇ ਪੂਰੀ ਕੀਤੀ। ਹੁਣ ਪਹਿਲੂ ਮੰਤਰੀ ਸਾਹਿਬ ਦਾ ਇਹਨਾਂ ਦਾ ਆ ਗਿਆ। ਇਸੇ ਨਾਲ ਚੀਫ ਖਾਲਸਾ ਦੀਵਾਨ ਦਾ ਮਾਮਲਾ ਪਿੱਛੋਂ ਤੁਰਿਆ ਆਉਂਦਾ। ਜਦੋਂ ਇਹ ਪਹਿਲੂ ਆਇਆ ਕਿ ਜੀ ਉਹ ਇਹ ਜਾਣਕਾਰੀ ਦੇਣ ਕਿ ਉਹਨਾਂ ਦੀ ਕਮੇਟੀ ਦੇ ਵਿੱਚ ਬਕਾਇਦਾ ਤੌਰ ਤੇ ਸਾਰੇ ਮੈਂਬਰ ਅੰਮ੍ਰਿਤਧਾਰੀ ਹੈਗੇ ਜਾਂ ਨਹੀਂ, ਕਿੰਨੇ ਅੰਮ੍ਰਿਤਧਾਰੀ ਨੇ, ਇਹ ਤਾਂ ਜ਼ਰੂਰ ਦੱਸਿਆ ਜਾਵੇ, ਕਿਉਂਕਿ ਮੰਨਿਆ ਜਾ ਰਿਹਾ ਕਿ ਉਹਦੇ ਵਿੱਚ ਸਾਰੇ ਮੈਂਬਰ ਚੀਫ ਖਾਲਸਾ ਦੀਵਾਨ ਦੀ ਜਿਹੜੀ ਸਮੁੱਚੀ ਕਾਰਜਕਾਰਨੀ ਹੈ, ਸਮੁੱਚੀ ਟੀਮ ਹੈ, ਅਹੁਦੇਦਾਰ ਨੇ, ਉਹਨਾਂ ਦੇ ਵਿੱਚ ਸਾਰੇ ਮੈਂਬਰ ਅੰਮ੍ਰਿਤਧਾਰੀ ਸਿੰਘ ਨਹੀਂ ਹੈਗੇ। ਇਸ ਲਈ ਉਹਨਾਂ ਦੇ ਉੱਤੇ ਵੀ ਇਹ ਮਾਮਲਾ ਆਇਆ ਕਿ ਵੀ ਉਹ ਆ ਕੇ ਸਪਸ਼ਟ ਕਰਕੇ ਦੱਸਣ ਕਿ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰਾਂ ਦਾ ਜਿਹੜਾ ਸਮਾਂ ਉਹ ਦੱਸਿਆ ਜਾਵੇ ਕਿ ਕਿੰਨੇ ਮੈਂਬਰ ਉਹਨਾਂ ਦੇ ਹੈਗੇ ਅੰਮ੍ਰਿਤਧਾਰੀ ਤੇ ਕਿੰਨੇ ਨਹੀਂ, ਇਹਦੀ ਜਾਣਕਾਰੀ ਦਿੱਤੀ ਜਾਵੇ।
ਇਸੇ ਤਰ੍ਹਾਂ ਦਿੱਲੀ ਵਾਲਿਆਂ ਦਾ ਮਾਮਲਾ ਕਿ ਜੀ ਕਿ ਉਹਨਾਂ ਨੂੰ ਨਾ ਕੀਤੀ ਸੀ ਇਜਲਾਸ ਦੀ, ਫਿਰ ਉਹ ਬੁਲਾਇਆ ਜਾਂਦਾ ਹੈ, ਸ਼ਿਰਕਤ ਕੀਤੀ ਜਾਂਦੀ ਹੈ, ਇਸ ਤਰੀਕਾਕਾਰ ਦੇ ਉੱਤੇ ਸਵਾਲ ਖੜ੍ਹੇ ਨੇ ਜੀ, ਸੋ ਇਜਲਾਸ ਕਿਉਂ ਬੁਲਾਇਆ, ਤੇ ਇਸ ਲਈ ਕਹਿੰਦੇ ਕਿ ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਹੁਣ ਦੇਖਦੇ ਹਾਂ ਜੀ ਦਿੱਲੀ ਵਾਲੇ ਆਉਂਦੇ ਨੇ ਕਿ ਨਹੀਂ ਆਉਂਦੇ, ਕਿਉਂਕਿ ਦਿੱਲੀ ਵਾਲੀ ਕਮੇਟੀ ਦਾ ਰਸਤਾ ਅੱਜ ਕੱਲ੍ਹ ਸਿੱਧਾ RSS via BJP ਹੈ, ਸਭ ਨੂੰ ਪਤਾ। ਵੈਸੇ ਤਾਂ ਹੁਣ ਪੂਰੀ ਸੰਸਥਾਵਾਂ ਦੇ ਉੱਤੇ ਹੀ ਗਲਬਾ ਬਣਦਾ ਜਾ ਰਿਹਾ, ਇਹ ਵੀ ਸਵਾਲ ਖੜ੍ਹਾ ਹੈ, ਪਰ ਇਸ ਮਾਮਲੇ ਤੇ ਉਹਨਾਂ ਦੇ ਵੀ।